ਇੱਕ ਤਾਰਕਿਕ ਨੇ ਸਵਾਮੀ ਵਿਵੇਕਾਨੰਦ ਤੇ ਪ੍ਰਸ਼ਨ ਵੀ ਕਰ ਦਿੱਤਾ ਸੀ। ਸਵਾਮੀ ਵਿਵੇਕਾਨੰਦ ਬਹੁਤ ਆਪਣੇ ਸਮੇਂ ਦੇ ਪ੍ਰਤਿਸ਼ਠਿਤ ਔਰ ਬੜੀ ਤੀਕਸ਼ਣ ਬੁੱਧੀ ਰੱਖਣ ਵਾਲੇ ਅਨੁਭਵੀ ਸੰਤ ਸਨ ਸਵਾਮੀ ਵਿਵੇਕਾਨੰਦ। ਰਾਏਪੁਰ ਦੇ ਚ ਇਹਨਾਂ ਦੇ ਉੱਤੇ ਕਿਸੇ ਨੇ ਪ੍ਰਸ਼ਨ ਕਰ ਦਿੱਤਾ, ਸਵਾਮੀ ਜੀ, ਕਿਆ ਮਨੁੱਖ ਨੂੰ ਬਲਾਈਂਡ ਫੇਥ ਦੀ ਆਵਸ਼ਕਤਾ ਹੈ, ਅੰਧ ਵਿਸ਼ਵਾਸ ਦੀ ਆਵਸ਼ਕਤਾ ਹੈ? ਸਿਆਣੇ ਬੜੇ ਸਨ, ਸਮਝ ਗਏ ਇਹ ਕਿੱਥੋਂ ਬੋਲ ਰਹੇ ਹੈ, ਕਿੱਥੋਂ ਬੋਲ ਰਹੇ ਹੈ। ਵਿਵੇਕਾਨੰਦ ਬੋਲੇ, ਬਲਾਈਂਡ ਫੇਥ ਦੀ ਵੀ ਆਵਸ਼ਕਤਾ ਹੈ, ਪਰ ਇੱਕ ਸ਼ਰਤ ਦੇ ਨਾਲ, ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ।